ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚਿੱਤਰ ਜਿਹੜਾ ਹੈ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਚਿੱਤਰ ਹੈ, ਜੋ ਪਟਨੇ ਸਾਹਿਬ ਦੀ ਧਰਤੀ ਦਾ ਚਿੱਤਰ ਹੈ, ਜਿਸ ਦੇ ਵਿੱਚ ਸਾਲਸ ਰਾਏ ਜੋਹਰੀ ਨੂੰ ਬਾਬੇ ਜੀ ਨੇ ਸਰੋਪਾ ਬਖਸ਼ਿਸ਼ ਕੀਤਾ ਤੇ ਕਿਹਾ, ਇਹ ਲਾਲਚ ਤੇ ਉਪੈ ਸਾਡੇ ਮਾਨਤ ਰਹਿ, ਦਸਵੇਂ ਜਾਮੇ ਲਵਾਂਗੇ। ਇਵੇਂ ਆਪਣੇ ਦਮੜੇ ਦਿੱਤੇ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਸਾਲਸ ਰਾਏ ਜੋਹਰੀ ਨੂੰ ਕਿ ਦਸਵੇਂ ਜਾਮੇ ਦੇ ਵਿੱਚ ਫੇਰ ਤੇਰੇ ਇਸ ਹਵੇਲੀ ਦੇ ਵਿੱਚ ਇਸ ਸਥਾਨ ਤੇ ਫੇਰ ਪਹੁੰਚਾਂਗੇ। ਇਵੇਂ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਮਹਾਰਾਜ ਜੀ ਨੇ ਸਾਲਸ ਰਾਏ ਜੋਹਰੀ ਨੂੰ ਮੰਜੀਦਾਰ ਥਾਪ ਕੇ, ਭਾਵ ਕੇ ਪ੍ਰਚਾਰ ਕਰਨ ਦੇ ਲਈ ਥਾਪ ਕਰਕੇ ਅੱਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇਵੇਂ ਅਨੇਕਾਂ ਕੌਤਕ ਕਰਦੇ ਹੋਏ ਦੁਨੀਆ ਦਾ ਪਾਰ ਉਤਾਰਾ ਕਰਨ ਦੇ ਲਈ ਚੱਕਰਵਰਤੀ ਰਹੇ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਭਾਈ ਬਾਲਾ ਜੀ ਔਰ ਭਾਈ ਮਰਦਾਨਾ ਜੀ ਇਸ ਚਿੱਤਰ ਦੇ ਵਿੱਚ ਦਰਸਾਏ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।